ਪਤੀ ਪਤਨੀ ਦਾ ਰਿਸ਼ਤਾ ਜਨਮਾਂ ਜਨਮਾਂ ਦਾ ਰਿਸ਼ਤਾ ਹੁੰਦਾ ਹੈ, ਪਰ ਜਿਸ ਖਬਰ ਤੋਂ ਤੁਹਾਨੂੰ ਜਾਣੂ ਕਰਵਾਉਣ ਜਾ ਰਹੇ ਹਾਂ, ਉਹ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਦਰਅਸਲ ਇੱਕ ਪਤੀ ਦੇ ਵੱਲੋਂ ਪਹਿਲਾਂ ਆਪਣੀ ਪਤਨੀ ਦੇ ਉੱਤੇ ਚਾਕੂਆਂ ਦੇ ਨਾਲ ਹਮਲਾ ਕੀਤਾ ਜਾਂਦਾ ਹੈ ਤੇ ਫਿਰ ਬਾਅਦ ਦੇ ਵਿੱਚ ਆਪਣੇ ਆਪ ਨੂੰ ਹੀ ਅੱਗ ਲਗਾ ਦਿੱਤੀ ਜਾਂਦੀ ਹੈ। ਤਾਂ ਦੋਵੇਂ ਜਣੇ ਹੁਣ ਇਸ ਵੇਲੇ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ। ਆਖਿਰਕਾਰ ਇਸ ਪਤੀ ਦੇ ਮਨ ਦੇ ਵਿੱਚ ਅਜਿਹਾ ਕੀ ਆਇਆ ਹੋਣਾ ਹੈ ਕਿ ਇਸ ਨੇ ਜੋ ਹੈ ਆਪਣੀ ਪਤਨੀ ਦੇ ਉੱਤੇ ਹਮਲਾ ਕੀਤਾ ਤੇ ਉਹ ਵੀ ਬੜੀ ਬੇਰਹਿਮੀ ਦੇ ਨਾਲ ਚਾਕੂਆਂ ਦੇ ਨਾਲ ਹਮਲਾ ਕੀਤਾ, ਉਸ ਨੂੰ ਗੰਭੀਰ ਰੂਪ ਦੇ ਵਿੱਚ ਜ਼ਖਮੀ ਕਰ ਦਿੱਤਾ ਤੇ ਫਿਰ ਆਪਣੇ ਆਪ ਨੂੰ ਵੀ ਅੱਗ ਲਗਾ ਦਿੱਤੀ। ਤਾਂ ਬੇਹੱਦ ਹੈਰਾਨ ਕਰ ਦੇਣ ਵਾਲਾ ਇਹ ਮਾਮਲਾ ਹੁਸ਼ਿਆਰਪੁਰ ਤੋਂ ਸਾਹਮਣੇ ਆਇਆ ਹੈ। ਇਸ ਵੇਲੇ ਹਸਪਤਾਲ ਦੇ ਵਿੱਚ ਮੀਆਂ ਬੀਬੀ ਦੋਵੇਂ ਜੇਰੇ ਇਲਾਜ ਨੇ। ਹਾਲਾਂਕਿ ਆਪਸ ਦੇ ਵਿੱਚ ਦੋਵਾਂ ਦੀ ਕੋਈ ਲੜਾਈ ਹੋਈ ਸੀ ਜਾਂ ਫਿਰ ਪਤੀ ਮਾਨਸਿਕ ਤੌਰ ਤੇ ਠੀਕ ਨਹੀਂ ਹੈ, ਇਹ ਜਾਂਚ ਦਾ ਵਿਸ਼ਾ ਬਣ ਜਾਂਦਾ ਹੈ। ਪਰ ਦੱਸਿਆ ਜਾ ਰਿਹਾ ਹੈ ਕਿ ਦੋਵਾਂ ਦੀ ਹਾਲਤ ਜਿਹੜੀ ਹੈ ਕਾਫੀ ਜ਼ਿਆਦਾ ਗੰਭੀਰ ਬਣੀ ਹੋਈ ਹੈ। ਹੁਸ਼ਿਆਰਪੁਰ ਦੇ ਪਿੰਡ ਭਗੋ ਬਕੋਰਾ ਤੋਂ ਇਹ ਘਟਨਾਕ੍ਰਮ ਸਾਹਮਣੇ ਆਇਆ, ਜਿੱਥੇ ਕਿ ਪਤੀ ਦੇ ਵੱਲੋਂ ਪਤਨੀ ਦੇ ਉੱਤੇ ਚਾਕੂਆਂ ਦੇ ਨਾਲ ਹਮਲਾ ਕੀਤਾ ਗਿਆ ਤੇ ਬਾਅਦ ਦੇ ਵਿੱਚ ਆਪਣੇ ਆਪ ਨੂੰ ਹੀ ਅੱਗ ਲਗਾ ਦਿੱਤੀ ਜਾਂਦੀ ਹੈ। ਤਾਂ ਦੋਵਾਂ ਦੀ ਹਾਲਤ ਕਾਫੀ ਜ਼ਿਆਦਾ ਨਾਜ਼ੁਕ ਬਣੀ ਹੋਈ ਹੈ, ਜਿਸ ਕਰਕੇ ਉਹਨਾਂ ਨੂੰ ਜੋ ਹੈ ਅੰਮ੍ਰਿਤਸਰ ਦੇ ਲਈ ਰਵਾਨਾ ਕਰ ਦਿੱਤਾ ਗਿਆ ਹੈ। ਤਾਂ ਕਾਰਨ ਕੀ ਰਹੇ ਨੇ, ਇਸ ਦੀ ਜਾਂਚ ਪੜਤਾਲ ਪੁਲਿਸ ਕਰ ਰਹੀ ਹੈ। ਨਾ ਹੀ ਝਗੜੇ ਦੇ ਕਾਰਨਾਂ ਦੇ ਬਾਰੇ ਅਜੇ ਤੱਕ ਕੁਝ ਵੀ ਪਤਾ ਚੱਲ ਸਕਿਆ, ਪਰ ਬੇਹੱਦ ਹੈਰਾਨ ਕਰ ਦੇਣ ਵਾਲਾ ਇਹ ਮਾਮਲਾ ਹੈ, ਜਿੱਥੇ ਕਿ ਮਹਿਲਾ ਦੀ ਹਾਲਤ ਕੁਝ ਠੀਕ ਦੱਸੀ ਜਾ ਰਹੀ ਹੈ, ਪਰ ਪਤੀ ਨੱਬੇ ਫੀਸਦੀ ਅੱਗ ਦੇ ਨਾਲ ਝੁਲਸ ਚੁੱਕਿਆ ਹੈ। ਤਾਂ ਆਪਸ ਦੇ ਵਿੱਚ ਦੋਵਾਂ ਦੀ ਕੋਈ ਲੜਾਈ ਹੋਈ ਜਾਂ ਫਿਰ ਕਿਸੇ ਗੱਲ ਨੂੰ ਲੈ ਕੇ ਕਲੇਸ਼ ਹੋਇਆ ਜਾਂ ਫਿਰ ਪਤੀ ਮਾਨਸਿਕ ਤੌਰ ਤੇ ਠੀਕ ਸੀ ਜਾਂ ਨਹੀਂ, ਇਸ ਬਾਰੇ ਕੋਈ ਜਾਣਕਾਰੀ ਅਜੇ ਤੱਕ ਹਾਸਲ ਨਹੀਂ ਹੋ ਸਕੀ। ਪਰ ਕੋਈ ਸ਼ਖਸ ਆਪਣੀ ਹੀ ਪਤਨੀ ਦੇ ਨਾਲ ਅਜਿਹਾ ਕਿਵੇਂ ਕਰ ਸਕਦਾ ਹੈ? ਪਹਿਲਾਂ ਪਤਨੀ ਦੇ ਉੱਤੇ ਹਮਲਾ ਕੀਤਾ ਤੇ ਬਾਅਦ ਦੇ ਵਿੱਚ ਖੁਦ ਹੀ ਆਪਣੇ ਆਪ ਨੂੰ ਅੱਗ ਲਗਾ ਲਈ, ਜਿਸ ਕਰਕੇ ਪੂਰੀ ਤਰ੍ਹਾਂ ਪਤੀ ਝੁਲਸ ਚੁੱਕਿਆ, ਜਿਸ ਦਾ ਨੱਬੇ ਫੀਸਦੀ ਸਰੀਰ ਦਾ ਹਿੱਸਾ ਅੱਗ ਦੇ ਕਰਕੇ ਝੁਲਸ ਚੁੱਕਿਆ ਹੈ, ਜਿਸ ਕਰਕੇ ਉਸ ਦੀ ਹਾਲਤ ਕਾਫੀ ਜ਼ਿਆਦਾ ਗੰਭੀਰ ਬਣੀ ਹੋਈ ਹੈ ਤੇ ਉਸ ਨੂੰ ਹੁਸ਼ਿਆਰਪੁਰ ਤੋਂ ਬਾਅਦ ਅੰਮ੍ਰਿਤਸਰ ਹਸਪਤਾਲ ਵਿਖੇ ਇਲਾਜ ਦੇ ਲਈ ਜੋ ਹੈ ਰੈਫਰ ਕਰ ਦਿੱਤਾ ਗਿਆ ਹੈ। ਤਾਂ ਪੁਲਿਸ ਇਸ ਮਾਮਲੇ ਦੀ ਜਾਂਚ ਪੜਤਾਲ ਕਰ ਰਹੀ ਹੈ ਕਿ ਕਿਹੜੇ ਕਾਰਨ ਕਰਕੇ ਜੋ ਹੈ ਇਸ ਪਤੀ ਦੇ ਵੱਲੋਂ ਇਹ ਖੌਫਨਾਕ ਕਾਰਾ ਕੀਤਾ ਗਿਆ ਹੈ।
ਨਾ ਐਮਰਜੈਂਸੀ ਡਿਊਟੀ ਤੇ ਸੀਗਾ, ਮਾਲਪੁਰ ਤੋਂ ਰੈਫਰ ਹੋ ਕੇ ਆਏ ਸੀਐਸਸੀ ਮਾਲਪੁਰ ਤੋਂ। ਹਸਬੈਂਡ ਐਂਡ ਵਾਈਫ ਹੈਗੇ, ਇਹਨਾਂ ਦਾ ਆਪਸ 'ਚ ਕੋਈ ਡਿਸਪਿਊਟ ਦੱਸ ਰਹੇ ਆ ਤੇ ਹਸਬੈਂਡ ਨੇ ਇਹਨਾਂ ਦੇ ਚਾਕੂ ਨਾਲ ਵਾਰ ਕੀਤੇ ਆ, ਹੱਥਾਂ ਤੇ ਗੋਡਿਆਂ ਤੇ ਇੰਜਰੀਜ਼ ਹੈਗੀਆਂ ਤੇ ਲੇਡੀ ਦੇ ਥੋੜੀ ਮਾਈਨਰ ਬਰਨਸ ਵੀ ਹੈਗੇ ਆ, ਪਰ ਜਿਹੜਾ ਬੰਦਾ ਉਹ ਜ਼ਿਆਦਾ ਨੱਬੇ ਤੋਂ ਸੌ ਪਰਸੈਂਟ ਬਰਨ ਆ। ਸੋ ਦੋਨੋਂ ਕੇਸਾਂ ਨੂੰ ਆਪਾਂ ਰੈਫਰ ਹੀ ਕਰਦੇ ਹਾਂ ਹਾਇਰ ਸੈਂਟਰ।
ਕਿੱਥੇ ਰੈਫਰ ਕਰ ਸੀ?
ਜੀਐਮਸੀਐਚ ਅੰਮ੍ਰਿਤਸਰ।
ਹਾਲਾਤ ਕਿੱਦਾਂ ਦੇ ਇਹਨਾਂ ਦੇ?
ਸੋ ਫਸਟ ਏਡ ਦੇਤੀ ਹੈਗੀ ਹੈ, ਪਰ ਬੰਦੇ ਦੇ ਜਿਹੜਾ ਆਈਵੀ ਐਕਸੈਸ ਪੋਸੀਬਲ ਨਹੀਂ ਕਿਉਂਕਿ ਬਰਨ ਹੋ ਗਿਆ ਜ਼ਿਆਦਾ, ਇਸ ਲਈ ਰੈਫਰ ਹੀ ਕਰਨਾ ਪੈ ਰਿਹਾ।
ਲੇਡੀਜ਼ ਦੀ ਕੰਡੀਸ਼ਨ ਕਿੱਦਾਂ?
ਉਹਨਾਂ ਦਾ ਬਚਾਅ ਹੋ ਸਕਦਾ, ਪਰ ਬੰਦੇ ਦਾ ਆਉਣ ਵਾਲੇ ਸਮੇਂ 'ਚ ਕਹਿ ਨਹੀਂ ਸਕਦੇ ਕਿ ਅ, ਜਾਨ ਨੂੰ ਖਤਰਾ ਹੈਗਾ। ਠੀਕ।
ਅੱਜ ਭਾਜੀ ਸਾਨੂੰ ਕੋਈ ਤਕਰੀਬਨ ਨੌ ਵਜੇ ਪਤਾ ਲੱਗਾ ਵੀ ਕੋਈ ਭਗੌਰੇ ਪਿੰਡ ਵਿੱਚ ਕੋਈ ਲੜਾਈ ਝਗੜਾ ਹੋਇਆ ਹੈ। ਅਸੀਂ ਮੌਕੇ 'ਤੇ ਗਏ ਹਾਂ। ਸਾਤੋਂ ਜਾਣ ਤੋਂ ਪਹਿਲਾਂ ਇਹ ਸਰਕਾਰੀ ਹਸਪਤਾਲ ਹੁਸ਼ਿਆਰਪੁਰ ਲੈ ਕੇ ਆ ਆ ਚੁੱਕੇ ਸੀ। ਹੁਣ ਅਸੀਂ ਜਦੋਂ ਉਹਨਾਂ ਦੇ ਬਿਆਨ ਲੈਣ ਆਏ ਹਾਂ ਤਾਂ ਡਾਕਟਰ ਸਾਹਿਬ ਨੇ ਲਿਖਿਆ ਵੀ ਅਣਫਿੱਟ, ਹਲੇ ਬਿਆਨ ਇਹ ਆਪਣਾ ਦੇ ਨਹੀਂ ਸਕਦੇ।
ਕੀ ਮ- ਮਾਮਲਾ ਸਾਹਮਣੇ ਆਇਆ? ਕੀ ਕਾਰਨ ਕੀ ਹੋਇਆ?
ਕਾਰਨ ਕੀ?
ਕੀ ਗੱਲਬਾਤ ਹੋਈ?
ਕਾਰਨ ਹੁਣ ਪਤਾ ਲੱਗੂ ਬਾਅਦ ਚੋਂ, ਜਦੋਂ ਵੀ ਹੋਸ਼ ਚ ਆਉਣਗੇ ਇਹ, ਜੋ ਸਾਨੂੰ ਦੱਸਣਗੇ, ਜਿਹੜੀ ਬਣਦੀ ਆਪਾਂ ਕਾਰਵਾਈ ਉਹ ਕਰ ਦਾਂਗੇ।
ਕੌਣ ਕੌਣ ਹੈਗੇ ਮਤਲਬ?
ਇਹ ਤਿੰਨ ਆਦਮੀ ਆ।
ਜੀ, ਕਿੱਦਾਂ ਹੋਇਆ ਕੀ?
ਲੇਡੀਜ਼ ਦੇ ਕੀ ਮਾਰਿਆ ਗਿਆ?
ਇਹ ਹਲੇ ਸਾਨੂੰ ਕੁਛ ਨਹੀਂ ਪਤਾ, ਉਹਦੇ ਹੁਣ ਜਿਹੜਾ ਬੇਟਾ ਉਹਦੇ ਕੋਲ ਪਤਾ ਲੱਗੂਗਾ, ਜੋ ਵੀ ਉਹ ਬਿਆਨ ਲਿਖਾਉਣਗੇ ਆਪਾਂ ਉਹ ਕਾਰਵਾਈ ਕਰ ਦੇਵਾਂਗੇ।
ਜਿਹੜਾ ਬੰਦੇ ਅੱਗ ਆਪ ਲਗਾਈ ਗਈ, ਪਤਾ ਲੱਗਾ ਕੁਛ ਜੀ ਕਿ ਨਹੀਂ?
ਇਹ ਹਲੇ ਸਾਨੂੰ ਕੁਛ ਨਹੀਂ ਪਤਾ, ਇਹ ਹੁਣ ਜੋ ਵੀ ਆ ਸਾਰਾ ਕੁਛ ਤਫਤੀਸ਼ ਦੇ ਬਾਅਦ 'ਚ ਪਤਾ ਲੱਗੂਗਾ।
ਲੇਡੀ ਦੇ ਚਾਕੂ ਵੱਜੇ ਕਿ ਅੱਗ ਲੱਗੀ ਉਹਨੂੰ ਵੀ?
ਉਹਦੇ ਵੀ ਹੁਣ ਮੈਂ ਬਾਅਦ ਚ ਪਤਾ ਲੱਗੂਗਾ, ਜੋ ਵੀ ਡਾਕਟਰ ਸਾਹਿਬ ਦੱਸਣਗੇ ਉਹ ਬਾਅਦ ਚ ਪਤਾ ਲੱਗੂਗਾ।
ਠੀਕ ਹੈ।